ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਬੇਗਮਪੁਰੀ, ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਹੋਪੁਰ, ਡੇਰਾ ਬਾਬਾ ਗੋਬਿੰਦ ਦਾਸ ਜੀ, ਜਿੱਥੇ ਕਿ ਬਾਬਾ ਗੰਗਾ ਦਾਸ ਜੀ ਦਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ। ਆਓ ਪ੍ਰਬੰਧਕਾਂ ਨਾਲ, ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਡੇਰਾ ਬਾਬਾ ਗੋਬਿੰਦ ਦਾਸ ਜੋ ਉਹਨਾਂ ਦਾ ਸਥਾਨ ਸਰੋਵਰ ਤੇ, ਉੱਥੇ ਉਹਨਾਂ ਦੇ ਚਰਨ ਸੇਵਕ ਉਹਨਾਂ ਤੋਂ ਵਰਸਾਏ ਬਾਬਾ ਗੰਗਾ ਦਾਸ ਮਹਾਰਾਜ ਜੀ, ਉਹਨਾਂ ਦੀ ਸਾਲਾਨਾ ਵਰਸੀ ਜੋ ਤੇਈਵੀਂ ਵਰਸੀ ਮਨਾਈ ਜਾਂਦੀ ਹੈ। ਸੋ ਸਾਧ ਸੰਗਤ ਜੀ, ਪਹਿਲਾਂ ਉਹਨਾਂ ਦੇ ਸਥਾਨ ਜਿੱਥੇ ਉਹਨਾਂ ਦੇ ਸੰਸਕਾਰ ਹੋਏ ਸਨ, ਉਹਨਾਂ ਦਾ ਸਥਾਨ ਹਲਟੀ ਤੇ ਤੇਈ ਤਰੀਕ ਤੇਈ ਅਗਸਤ ਨੂੰ ਮਨਾਏ ਗਏ ਸਨ। ਤੋਂ ਹੁਣ ਦਸ ਸਤੰਬਰ ਨੂੰ ਇੱਥੇ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੇ ਸਥਾਨ ਤੇ ਨਗਰ ਬਾਹੋਪੁਰ ਦੀ ਸਰਬੱਤ ਸਾਧ ਸੰਗਤ ਅਤੇ ਇਲਾਕੇ ਦੀ ਸੰਗਤ ਮਿਲ ਕੇ ਮਨਾਉਂਦੀ ਹੈ। ਸਾਧ ਸੰਗਤ ਜੀਓ, ਹਰ ਸਾਲ ਇਸੇ ਤਰ੍ਹਾਂ ਹੀ ਰੌਣਕਾਂ ਹੁੰਦੀਆਂ ਹਨ, ਬੜੀਆਂ ਸੰਗਤਾਂ ਆਉਂਦੀਆਂ, ਰਾਗੀ ਢਾਡੀ ਆ ਕੇ ਗੁਰੂ ਕੇ ਹਰਜਸ ਕੀਰਤਨ ਕਰਦੇ ਹਨ। ਸਾਧ ਸੰਗਤ ਜੀਓ, ਤੋਂ ਅੱਜ ਇਸ ਸਥਾਨ ਤੇ ਬਾਬਾ ਗੰਗਾ ਦਾਸ ਮਹਾਰਾਜ ਜੀ ਦੀ ਤੇਈਵੀਂ ਬਰਸੀ ਮਨਾਈ ਜਾ ਰਹੀ ਹੈ ਨਗਰ ਬਾਹੋਪੁਰ ਤੋਂ। ਤੋਂ ਸਾਧ ਸੰਗਤ ਜੀਓ, ਹੋਰ ਸੰਗਤਾਂ ਦੂਰੋਂ ਨੇੜਿਓਂ, ਬਾਹਰੋਂ, ਵਿਦੇਸ਼ਾਂ ਤੋਂ ਅਤੇ ਆਲੇ ਦੁਆਲੇ ਦੇ ਨਗਰਾਂ ਤੋਂ ਇੱਥੇ ਆ ਕੇ ਨਮਸਤਕ ਹੁੰਦੀਆਂ ਹਨ। ਸਾਧ ਸੰਗਤ ਜੀਓ, ਬਾਬਾ ਜੀ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਸੋ ਸਾਧ ਸੰਗਤ ਜੀ, ਅੱਜ ਸਾਰੀ ਸੰਗਤ ਨੂੰ ਬਾਬਾ ਗੰਗਾ ਦਾਸ ਮਹਾਰਾਜ ਜੀ ਦੇ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇਸ ਤੋਂ ਉਪਰੰਤ ਨਗਰ ਸੁਲਾਣਾ ਵਿੱਚ ਇੱਕ ਅਕਤੂਬਰ ਨੂੰ ਮਨਾਈ ਜਾਏਗੀ। ਸੋ ਸਾਧ ਸੰਗਤ ਜੀਓ, ਤਿੰਨ ਬਾਬਾ ਜੀ ਦੀਆਂ ਵਰਸੀਆਂ ਮਨਾਈਆਂ ਜਾਂਦੀਆਂ ਹਨ ਇਸ ਸਾਲ ਦੇ ਵਿੱਚ। ਹਰ ਸਾਲ ਪਹਿਲਾਂ ਹਲਟੀ ਤੇ, ਉਸ ਤੋਂ ਉਪਰੰਤ ਇੱਥੇ ਬਾਬਾ ਜੀ ਦੇ ਸਰੋਵਰ ਤੇ ਤਲਾਅ ਤੇ ਮਨਾਈ ਜਾਂਦੀ ਹੈ। ਅਤੇ ਬਾਬਾ ਜੀ ਜਿਨ੍ਹਾਂ ਦੇ ਗੱਦੀ ਨਸ਼ੀਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੇ ਬਾਬਾ ਜੀ ਅਵਤਾਰ ਬਾਬਾ ਜਗਤਾਰ ਸਿੰਘ ਜੀ ਹੀਰਾ, ਉਹਨਾਂ ਵੱਲੋਂ ਇੱਕ ਅਕਤੂਬਰ ਨੂੰ ਮਨਾਈ ਜਾਣੀ ਹੈ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ।
ਜਿਹੜੀ ਇੱਥੇ ਬਰਸੀ ਮਨਾਈ ਗਈ, ਇਹ ਕਿਹਨਾਂ ਵੱਲੋਂ ਮਨਾਈ ਗਈ? ਕਿਹੜੇ ਸੇਵਾਦਾਰ?
ਇਹ ਨਗਰ ਬਾਹੋਪੁਰ ਤੋਂ।
ਸੇਵਾਦਾਰਾਂ ਦੇ ਕੀ ਨਾਮ ਆ ਜੀ ਜਿਹਨਾਂ ਵੱਲੋਂ ਮਨਾਈ ਗਈ ਆ?
ਭਾਈ ਸਾਹਿਬ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਸਰਪੰਚ ਸਾਹਿਬ ਨਗਰ ਬਾਹੋਪੁਰ ਤੋਂ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਬਰਸੀ ਇਹ ਮਨਾਈ ਜਾਂਦੀ ਹੈ। ਔਰ ਸੇਵਾਦਾਰ ਸੁਖਵਿੰਦਰ ਸਿੰਘ, ਉਹਨਾਂ ਵੱਲੋਂ ਵੀ ਬੜੀ ਇਸ ਸਥਾਨ ਦੀ ਸੇਵਾ ਕੀਤੀ ਗਈ ਹੈ। ਤੇ ਉਹਨਾਂ ਵੱਲੋਂ ਜੋ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਉਹਨਾਂ ਦੇ ਪਰਿਵਾਰ ਵੱਲੋਂ ਲਈ ਗਈ ਹੈ। ਸਾਧ ਸੰਗਤ ਜੀਓ, ਤੋਂ ਸਾਰੀ ਸੰਗਤ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਜੀ ਜੀ
ਫਤਿਹ ਬੁਲਾਓ।
ਕੀਰਤਨ ਜਥੇ ਕਿਹੜੇ ਕਿਹੜੇ ਹਾਜ਼ਰੀਆਂ ਭਰਦੇ ਜੀ ਤੇ?
ਕੀਰਤਨੀ ਜਥੇ ਸਾਡੇ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਗੁਰਦਿਆਲ ਸਿੰਘ ਜੀ ਰਸੀਆ ਨਗਰ ਭੋਗਪੁਰ ਤੋਂ, ਜੋ ਇਸ ਵੇਲੇ ਕੀਰਤਨ ਕਰ ਰਹੇ ਹਨ। ਸੋ ਸਾਧ ਸੰਗਤ ਜੀ, ਉਸ ਤੋਂ ਉਪਰੰਤ ਛੋਟੇ ਜਥੇ ਵੀ ਆਏ ਹੋਏ ਹਨ, ਜੋ ਥੋੜਾ ਥੋੜਾ ਟਾਈਮ ਉਹਨਾਂ ਨੂੰ ਵੀ ਦਿੱਤਾ ਜਾਏਗਾ। ਰਾਗੀ, ਢਾਡੀ, ਕਵੀਸ਼ਰ ਸਾਰੇ ਪਹੁੰਚੇ ਹੋਏ ਹਨ। ਸੋ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਕੀਰਤਨ ਸਰਵਣ ਕਰ ਰਹੀਆਂ ਹਨ। ਸੋ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਫਿਰ ਦੁਬਾਰਾ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।